ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਕ ਵਾਰ ਫੇਰ ਝਟਕਾ ਲੱਗਿਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ। ਮੋਹਾਲੀ ਦੀ ਅਦਾਲਤ ਨੇ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਹੋਰ ਵਧਾ ਦਿੱਤੀ ਹੈ, ਯਾਨੀ ਕਿ ਦੋ ਅਗਸਤ ਨੂੰ ਨਿਆਂਇਕ ਹਿਰਾਸਤ ਤੇ ਫਿਰ ਦੁਬਾਰਾ ਸੁਣਵਾਈ ਹੋਵੇਗੀ। ਅੱਜ ਰੌਲਾ ਪਾਇਆ ਗਿਆ Bikram Majithia ਦੇ ਵਕੀਲਾਂ ਵੱਲੋਂ ਤੇ ਦੂਸਰੇ ਪਾਸੇ ਦਲੀਲਾਂ ਅਤੇ ਅਪੀਲਾਂ ਵੀ ਪੇਸ਼ ਕੀਤੀਆਂ ਗਈਆਂ। ਇਸ ਤੋਂ ਪਹਿਲਾਂ ਛਾਪੇਮਾਰੀ ਵੀ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵੱਡੇ ਆਗੂਆਂ ਨੂੰ ਪੰਜਾਬ ਪੁਲਿਸ ਵੱਲੋਂ ਅੱਜ ਸਵੇਰੇ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਸਵੇਰ ਦੇ ਚਾਰ ਤੋਂ ਪੰਜ ਵਜੇ ਤੱਕ ਡਿਟੇਨ ਕਰ ਲਿਆ ਗਿਆ। ਇਵਨ ਦੋ ਉਹਨਾਂ ਦੇ ਮੋਬਾਈਲ ਵੀ ਜ਼ਬਤ ਕੀਤੇ ਗਏ। ਸ਼੍ਰੋਮਣੀ ਅਕਾਲੀ ਅਕਾਲੀ ਦਲ ਦੇ ਆਗੂਆਂ ਦੇ ਲੱਖ ਰੌਲਾ ਪਾਉਣ ਦੇ ਬਾਵਜੂਦ ਉਹਨਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਰੱਖਿਆ। ਤੇ ਦੂਸਰੇ ਪਾਸੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Bikram Majithia ਨੇ ਵੱਡਾ ਸੁਨੇਹਾ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਜਿਵੇਂ ਕਹਿੰਦੇ ਨੇ ਕਿ ਰੱਸੀ ਜਲ ਗਈ ਪਰ ਵਲ ਨਹੀਂ ਗਿਆ। ਦੱਸਿਆ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਨੂੰ ਮੁੜ ਅਦਾਲਤ ਮੋਹਾਲੀ ਦੀ ਅਦਾਲਤ ਨੇ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਹੈ। ਮਾਮਲੇ ਸੰਬੰਧੀ ਅਗਲੀ ਪੇਸ਼ ਹੁਣ ਦੋ ਅਗਸਤ ਨੂੰ ਹੋਵੇਗੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਵਿਜੀਲੈਂਸ ਵੱਲੋਂ ਉਹਨਾਂ ਨੂੰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਉਹਨਾਂ ਦੀ ਉੱਨੀ ਜੁਲਾਈ ਨੂੰ ਨਿਆਂਇਕ ਹਿਰਾਸਤ ਖਤਮ ਹੋਈ ਸੀ। Bikram Majithia ਦੇ ਵਕੀਲ ਦਮਨਵੀਰ ਸਿੰਘ ਸੋਬਤੀ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਵਿਜੀਲੈਂਸ Bikram Singh Majithia ਨੂੰ ਅੱਜ ਪੇਸ਼ ਕਰਨਾ ਚਾਹੁੰਦੀ ਸੀ। ਪੇਸ਼ੀ ਦੌਰਾਨ ਇੱਕ ਵੀ ਝਲਕ ਉਹਨਾਂ ਦੀ ਬਾਹਰ ਨਹੀਂ ਆਉਣ ਦਿੱਤੀ ਜਾ ਰਹੀ ਹੈ। ਮੀਡੀਆ ਨੂੰ ਦੂਰ ਰੱਖਿਆ ਜਾ ਰਿਹਾ ਹੈ। ਅਦਾਲਤ ਵਿੱਚ ਵਿਜੀਲੈਂਸ ਇੱਕ ਹਜ਼ਾਰ ਏਕੜ ਵਾਲੇ ਇਲਜ਼ਾਮ ਤੋਂ ਮੁੱਕਰ ਗਈ। ਉਹਨਾਂ ਨੇ ਕਿਹਾ ਕਿ ਮਜੀਠੀਆ ਨੇ ਸਰਹਾਣਾ ਵਾਲੀ ਦਰਖਾਸਤ ਨਹੀਂ ਦਿੱਤੀ, ਸੀਐਮ ਭਗਵੰਤ ਮਾਨ ਨੇ ਝੂਠ ਬੋਲਿਆ ਹੈ। ਲੇਕਿਨ ਇੱਧਰ Bikram Majithia ਦਾ ਸੁਨੇਹਾ ਕੀ ਹੈ? ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ Bikram Majithia ਨਾਲ ਇਸ ਸੰਬੰਧਿਤ ਗੱਲਬਾਤ ਕੀਤੀ ਤਾਂ ਉਹਨਾਂ ਨੇ ਸੀਐਮ ਭਗਵੰਤ ਮਾਨ ਨੂੰ ਸੰਦੇਸ਼ ਦਿੱਤਾ ਹੈ ਕਿ ਉਹ ਬਾਂਹ ਉਹ ਬਾਂਹ ਸਰ੍ਹਾਣੇ ਥੱਲੇ ਦੇ ਦੇ ਕੇ ਸੁੱਤੇ ਪਏ ਹਨ, ਰੱਬ ਦਾ ਨਾਂ ਲੈ ਰਹੇ ਹਨ, ਜਦੋਂ ਉਹਨਾਂ ਦਾ ਟਾਈਮ ਆਵੇਗਾ ਤਾਂ ਉਹ ਗੱਲ ਕਰਨਗੇ। ਯਾਨੀ ਕਿ ਰੱਸੀ ਜਲ ਗਈ ਵਲ ਨਹੀਂ ਗਿਆ। ਸਿੱਧਾ ਚੈਲੰਜ ਕੀਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਉਹ ਆਪਣੀ ਬਾਂਹ ਸਰ੍ਹਾਣੇ ਹੇਠ ਦੇ ਕੇ ਸੁੱਤੇ ਹੋਏ ਨੇ, ਆਰਾਮ ਕਰ ਰਹੇ ਨੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ, ਤੇ ਜਦੋਂ ਉਹਨਾਂ ਦਾ ਟਾਈਮ ਆਵੇਗਾ ਤਾਂ ਉਹ ਗੱਲ ਕਰਨਗੇ। ਹਾਲੇ ਉਹਨਾਂ ਦਾ ਟਾਈਮ ਨਹੀਂ ਚੱਲ ਰਿਹਾ। ਤੇ ਦੂਸਰੇ ਪਾਸੇ ਇਹ ਵੀ ਗੁਹਾਰ ਲਗਾਈ ਗਈ ਕਿ ਜਿਹੜੀ ਬੈਰਕ ਦੇ ਵਿੱਚ Bikram Majithia ਨੂੰ ਬੰਦ ਕੀਤਾ ਹੋਇਆ ਹੈ ਨਾਭਾ ਜੇਲ੍ਹ ਦੇ ਵਿੱਚ, ਉੱਥੇ ਦੋ ਅਪਰਾਧੀ ਜਿਹੜੇ ਨੇ ਉਹਦੇ ਵਿੱਚ ਨਾਲ ਡੱਕੇ ਹੋਏ ਨੇ, ਉਹਨਾਂ ਤੋਂ ਖਤਰਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ Bikram Majithia ਨੂੰ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਬੈਰਕ ਦੇ ਵਿੱਚੋਂ Bikram Majithia ਵੱਲੋਂ ਸੁਨੇਹਾ ਭੇਜ ਦਿੱਤਾ ਗਿਆ ਹੈ ਕਿ ਮੈਂ ਤਾਂ ਸਰ੍ਹਾਣੇ ਥੱਲੇ ਬਾਂਹ ਦੇ ਕੇ ਸੁੱਤਾ ਪਿਆ ਹਾਂ, ਤੁਸੀਂ ਆਪਣਾ ਅੰਦਾ ਤੁਸੀਂ ਆਪਣਾ ਸੋਚੋ ਕਿ ਜਦੋਂ ਮੈਂ ਬਾਹਰ ਆਵਾਂਗਾ, ਜਦੋਂ ਸਾਡਾ ਟਾਈਮ ਆਵੇਗਾ ਤੇ ਮੈਂ ਤੇਰੇ ਨਾਲ ਕੀ ਕਰਾਂਗਾ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਧਮਕੀ। ਯਾਨੀ ਕਿ ਅਠਾਰਾਂ ਮਹੀਨਿਆਂ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਚੋਣਾਂ ਦੇ ਵਿੱਚ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ ਜਾਂ ਨਹੀਂ ਬਣਨੀ, ਇਹ ਤਾਂ ਦੋ ਹਜ਼ਾਰ ਸਤਾਈ ਦਾ ਸਮਾਂ ਦੱਸੇਗਾ, ਲੇਕਿਨ ਉਸ ਤੋਂ ਪਹਿਲਾਂ ਵਾਰਨਿੰਗ ਦੇ ਦਿੱਤੀ ਗਈ ਹੈ। ਦੂਸਰੇ ਪਾਸੇ ਦਮਨਪ੍ਰੀਤ ਜਿਹੜੇ ਵਕੀਲ ਨੇ Bikram Majithia ਦੇ, ਉਹਨਾਂ ਨੇ ਕਿਹਾ ਕਿ ਜਿਹੜੇ ਹਜ਼ਾਰ ਏਕੜ ਦੀ ਗੱਲ ਕਹੀ ਜਾ ਰਹੀ ਸੀ ਵਾਰ-ਵਾਰ ਮੀਡੀਆ ਦੇ ਵਿੱਚ ਕਿ ਵਿਜੀਲੈਂਸ ਨੂੰ ਡਾਕੂਮੈਂਟ ਹੱਥ ਲੱਗੇ ਨੇ, ਦਸਤਾਵੇਜ਼ ਹੱਥ ਲੱਗੇ ਨੇ, ਭਈ ਇੱਕ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਕੀਤੀ, ਉਸ ਨੂੰ ਖਰੀਦਿਆ ਗਿਆ ਹੈ, ਇੱਕ ਕਰੋੜ ਪੈਂਹਠ ਲੱਖ ਰੁਪਏ ਦੇ ਜਿਹੜਾ ਪੈਸਾ ਦਿੱਤਾ ਗਿਆ ਸੀ ਸਤਿਆਜੀਤ ਮਜੀਠੀਆ ਵੱਲੋਂ, ਜੋ ਕਿ ਰਿਸ਼ਤੇ ਵਿੱਚ ਪਿਤਾ ਜੀ ਨੇ Bikram Majithia ਦੇ, ਲੇਕਿਨ ਉਹਨਾਂ ਦਾਅਵਿਆਂ ਤੋਂ ਮੁੱਕਰ ਗਈ ਹੈ ਵਿਜੀਲੈਂਸ, ਖਾਸ ਕਰਕੇ ਫੈਰੀ ਫੈਰੀ ਸੋਬਤ, ਜਿਨ੍ਹਾਂ ਵੱਲੋਂ ਵਾਰ-ਵਾਰ ਇਲਜ਼ਾਮ ਲਗਾਏ ਗਏ। ਧੰਨਵਾਦ।